ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 25 ਪੋਹ 2017 Bikarmi Jethuwal Darbar Wich. ਇਕ ਸੱਤ ਜਾਏ ਬੀਤ, ਕੋਟਨ ਕੋਟ ਕਾਲ ਰਹਿਣ ਨਾ ਪਾਈਆ। ਪੁਰਖ ਅਕਾਲ ਚੱਲੇ ਆਪਣੀ ਰੀਤ, ਇਕ ਅਤੀਤ ਸੱਚਾ ਸ਼ਹਿਨਸ਼ਾਹੀਆ। ਸ਼ਬਦ ਅਗੰਮੀ ਬੋਲ ਗੀਤ, ਗੁਣ ਗੋਬਿੰਦ ਆਪ ਸੁਣਾਈਆ। ਨਿਰਗੁਣ ਨਿਰਵੈਰ ਹੋਏ ਠਾਢਾ ਸੀਤ, ਸੀਤਲ ਧਾਰ ਵਿੱਚ ਸਮਾਈਆ। ਆਦਿ ਜੁਗਾਦਿ ਪਤਤ ਪੁਨੀਤ, ਪਤਤ ਪਾਵਨ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਪੁਰਖ ਅਕਾਲ ਦੀਨ ਦਿਆਲ, ਆਪਣੀ ਕਾਰ ਆਪ ਕਰਾਈਆ। ਆਪਣੀ ਕਾਰ ਕਰਾਵਣ ਆਇਆ, ਇਕ ਸਤ ਪਾਰ ਕਰਾਇਂਦਾ। ਸਤ ਸਤਵਾਦੀ ਭੇਵ ਨ ਰਾਇਆ, ਰੂਪ ਅਨੂਪ ਨ ਕੋਇ ਦਰਸਾਇਂਦਾ। ਨਿਰਗੁਣ ਨਿਰਗੁਣ ਨਾਉ ਧਰਾਇਆ, ਨਿਰਵੈਰ ਆਪਣਾ ਬਲ ਰਖਾਇਂਦਾ। ਕੋਟਨ ਕੋਟ ਕਾਲ ਆਪਣੇ ਵਿੱਚ ਸਮਾਇਆ, ਨੇਤਰ ਨੈਣ ਨ ਕੋਇ ਦਰਸਾਇਂਦਾ। ਅਲਖ ਅਗੋਚਰ ਅਗੰਮ ਅਗੰਮੜੀ ਖੇਲ ਖਿਲਾਇਆ, ਲੇਖਾ ਲੇਖ ਨ ਕੋਇ ਲਿਖਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਪੁਰਖ ਅਕਾਲ ਏਕਾ ਹਰ, ਹਰਿ ਆਪਣਾ ਵੇਸ ਵਟਾਇਆ। ਵੇਸ ਵਟਾਇਆ ਹਰ ਭਗਵਾਨ, ਮਹਿਮਾ ਅਕਥ ਕਥੀ ਨਾ ਜਾਈਆ। ਆਦਿ ਜੁਗਾਦੀ ਖੇਲ ਮਹਾਨ, ਜੁਗ ਕਰਤਾ ਆਪ ਕਰਾਈਆ। ਸੱਚ ਸਿੰਘਾਸਣ ਬੈਠ ਸ੍ਰੀ ਭਗਵਾਨ, ਅਗੰਮ ਅਥਾਹ ਕਰੇ ਖੇਲ ਬੇਪਰਵਾਹੀਆ। ਸ਼ਾਹੋ ਭੂਪ ਬਣ ਸੁਲਤਾਨ, ਸੱਚ ਸੁਲਤਾਨਾ ਸੱਚਾ ਸ਼ਹਿਨਸ਼ਾਹੀਆ। ਦੇਵਨ ਹਾਰਾ ਧੁਰ ਫਰਮਾਨ, ਜੁਗਾ ਜੁਗੰਤਰ ਹੁਕਮ ਚਲਾਈਆ। ਗੁਰ ਅਵਤਾਰ ਬਖਸ਼ੇ ਇੱਕ ਧਿਆਨ, ਦਰ ਦਰਬਾਨ ਇੱਕ ਦਸਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਪੁਰਖ ਅਕਾਲ ਏਕਾ ਹਰ, ਆਪਣੀ ਧਾਰ ਆਪ ਬੰਧਾਈਆ। ਸਾਚੀ ਧਾਰ ਬੰਧਾਇਂਦਾ, ਆਦਿ ਜੁਗਾਦੀ ਕਾਰ। ਨਵ ਨੌ ਚਾਰ ਗੇੜਾ ਆਪ ਦਵਾਇਂਦਾ, ਚਾਰ ਨੌ ਉਤਰੇ ਪਾਰ। ਰੂਪ ਅਨੂਪ ਆਪ ਧਰਾਇਂਦਾ, ਸਤ ਸਰੂਪ ਪਰਵਰਦਿਗਾਰ। ਚਾਰੇ ਕੂਟ ਵੇਖ ਵਖਾਇਂਦਾ, ਦਹਿ ਦਿਸ਼ਾ ਖੋਲ ਕਵਾੜ। ਏਕਾ ਚੋਟ ਨਗਾਰੇ ਲਾਇਂਦਾ, ਉੱਚੀ ਕੂਕ ਕਰ ਪੁਕਾਰ। ਨਿਰਗੁਣ ਜੋਤ ਆਪ ਜਗਾਇਂਦਾ, ਤਤਵ ਤਤ ਨ ਕੋਇ ਪਿਆਰ। ਆਪਣਾ ਘਾੜਨ ਆਪੇ ਵੇਖ ਵਖਾਇਂਦਾ, ਆਪੇ ਹੋਏ ਭੰਨਣਹਾਰ। ਆਪਣੇ ਰੰਗ ਆਪ ਸਮਾਇਂਦਾ, ਰੰਗ ਰੰਗੀਲਾ ਏਕੰਕਾਰ। ਏਕਾ ਸਤ ਆਪ ਉਪਾਇਂਦਾ, ਆਪੇ ਰਖੇ ਤੁਰ ਦਰਬਾਰ। ਆਪਣਾ ਹੁਕਮ ਆਪ ਜਣਾਇਂਦਾ, ਕਰੇ ਖੇਲ ਆਪ ਕਰਤਾਰ। ਕਲਯੁਗ ਆਪਣੀ ਵੰਡ ਵੰਡਾਇਂਦਾ, ਵੰਡਣ ਹਾਰ ਵਿੱਚ ਸੰਸਾਰ, ਲੈਣਾ ਦੇਣਾ ਝੋਲੀ ਪਾਇਂਦਾ। ਸਤਜੁਗ ਤ੍ਰੇਤਾ ਦੁਆਪਰ ਗਏ ਹਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਕਰੇ ਖੇਲ ਸਾਚਾ ਹਰ ਪੁਰਖ ਅਕਾਲ ਆਪਣਾ ਨਾਉ ਧਰਾਇਂਦਾ। ਪੁਰਖ ਅਕਾਲ ਨਾਉ ਕਰਤਾਰਾ, ਨਿਰਗੁਣ ਆਪਣੀ ਧਾਰ ਚਲਾਈਆ, ਕਰੇ ਖੇਲ ਅਪਰ ਅਪਾਰਾ, ਅਪਰੰਪਰ ਬੇਪਰਵਾਹੀਆ। ਜੀਵ ਜੰਤ ਨ ਪਾਵੇ ਸਾਰਾ, ਸਾਧ ਸੰਤ ਭੇਵ ਨਾ ਰਾਈਆ। ਗੁਰ ਅਵਤਾਰ ਬੇਅੰਤ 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 ਕਹਿ ਗਏ ਵਿੱਚ ਸੰਸਾਰਾ, ਲੇਖਾ ਲੇਖ ਨਾ ਕੋਇ ਲਿਖਾਈਆ। ਆਪੇ ਜਾਣੇ ਆਪਣੀ ਕਾਰਾ, ਜੁਗ ਕਰਤਾ ਆਪ ਕਰਾਈਆ। ਕਲਯੁਗ ਅੰਤਮ ਲੈ ਅਵਤਾਰਾ, ਕਲਯੁਗ ਅੰਤਮ ਲੈ ਅਵਤਾਰਾ, ਨੇਹ ਕਲੰਕਾ ਨਾਉ ਰਖਾਈਆ। ਜੋਤੀ ਨੂਰ ਨੂਰ ਉਜਿਆਰਾ, ਨੂਰ ਨੂਰਾਨਾ ਸੱਚਾ ਸ਼ਹਿਨਸ਼ਾਹੀਆ। ਸੁਤ ਰਲਾਇਆ ਸ਼ਬਦ ਦੁਲਾਰਾ, ਗੋਬਿੰਦ ਆਪਣੇ ਅੰਗ ਸਮਾਈਆ। ਅੰਮ੍ਰਿਤ ਪਿਆਇਆ ਠੰਡਾ ਠਾਰਾ, ਏਕਾ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੁਰਖ ਅਕਾਲ ਏਕਾ ਹਰ, ਦੂਸਰੇ ਅਵਰ ਨ ਕੋਇ ਜਣਾਈਆ। ਇਕ ਇਕੱਲਾ ਪੁਰਖ ਅਕਾਲਾ, ਆਪਣੀ ਖੇਲ ਖਿਲਾਏਂਦਾ। ਕਲਯੁਗ ਅੰਤਮ ਖੇਲ ਨਿਰਾਲਾ, ਵੇਦ ਕਤੇਬ ਭੇਵ ਨਾ ਆਏਂਦਾ। ਫਲ ਲਗਾਏ ਆਪਣਾ ਡਾਲਾ, ਫੁੱਲ ਫੁਲਵਾੜੀ ਵੇਖ ਵਖਾਏਂਦਾ। ਸੱਚਖੰਡ ਬੈਠ ਸੱਚੀ ਧਰਮਸਾਲਾ, ਦਰ ਕਰ ਸਾਚੇ ਸੋਭਾ ਪਾਏਂਦਾ। ਦੂਰ ਦੁਰਕਾਏ ਦਰ ਦੁਰਕਾਏ ਕਾਲ ਮਹਾਕਾਲਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੁਰਖ ਅਕਾਲ ਏਕਾ ਨਰ ਨਰ ਨਰਾਇਣ ਆਪਣਾ ਨਾਉ ਧਰਾਇਂਦਾ। ਨਰ ਨਰਾਇਣ ਹਰ ਕਰਤਾਰਾ, ਕੁਦਰਤ ਕਾਦਰ ਵੇਖ ਵਖਾਈਆ। ਨੂਰੋ ਨੂਰ ਨੂਰ ਕਰ ਉਜਿਆਰਾ, ਨੂਰ ਨੂਰਾਨਾ ਡਗਮਗਾਈਆ। ਆਪੇ ਜਾਣੇ ਆਪਣੀ ਕਾਰਾ, ਕਰਤਾ ਪੁਰਖ ਆਪ ਕਮਾਈਆ। ਕਲਯੁਗ ਅੰਤਮ ਖੇਲ ਕਰੇ ਵਿੱਚ ਸੰਸਾਰਾ, ਦਿਸ ਕਿਸੇ ਨਾ ਆਈਆ। ਇਕ ਸਤ ਉਤਰੇ ਪਾਰ ਕਿਨਾਰਾ, ਮੰਝਧਾਰ ਨ ਕੋਇ ਵਖਾਈਆ। ਸੰਮਤ ਸੰਮਤੀ ਪਾਵੇ ਸਾਰਾ, ਭੇਵ ਅਭੇਦਾ ਭੇਵ ਖੁਲਾਈਆ। ਲੇਖਾ ਜਾਣੇ ਥਿਤ ਵਾਰਾ, ਬਰਸ ਮਾਸ ਆਪਣੇ ਵਿੱਚ ਟਿਕਾਈਆ। ਵਦੀ ਸੁਦੀ ਨਾ ਕੋਇ ਧਾਰਾ, ਸੂਰਜ ਚੰਨ ਨੈਣ ਸ਼ਰਮਾਈਆ। ਕਲਯੁਗ ਅੰਤਮ ਖੇਲ ਨਿਆਰਾ, ਪੁਰਖ ਅਕਾਲ ਆਪ ਕਰਾਈਆ। ਗੋਬਿੰਦ ਮੇਲਾ ਸੁਤ ਦੁਲਾਰਾ, ਜਗਤ ਵਿਛੋੜਾ ਨਾ ਕੋਇ ਵਖਾਈਆ। ਇਕ ਸਤ ਕਰੇ ਪਿਆਰਾ, ਸੰਮਤ 17 ਦਾ ਗਵਾਈਆ। ਸਾਲ 17 ਪਾਰ ਕਿਨਾਰਾ, ਸਤ ਸਤਵਾਦੀ ਆਪ ਵਖਾਈਆ। 26 ਪੋਹ ਦਿਵਸ ਦਿਹਾੜਾ, ਲੋਕ ਮਾਥ ਵੇਖ ਵਖਾਈਆ। ਏਕ ਓੰਕਾਰਾ ਆਵੇ ਸਾਚਾ ਲਾੜਾ, ਸ਼ੈਲ ਛਬੀਲਾ ਸੱਚਾ ਸਾਚਾ ਮਾਈਆ।
ਏਕ ਓੰਕਾਰਾ ਆਵੇ ਸਾਚਾ ਲਾੜਾ, ਸ਼ੈਲ ਛਬੀਲਾ ਸਾਚਾ ਮਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਭੇਵ ਆਪ ਜਣਾਈਆ। ਹਰ ਹਰ ਭੇਵ ਜਣਾਇਂਦਾ, ਸ਼ਬਦ ਨਿਸ਼ੇ ਅੱਖਰ ਬੋਲ। ਚਾਰ ਜੁਗ ਚਾਰ ਵਰਨ ਚਾਰ ਵੇਦ ਬਾਣੀ, ਚਾਰ ਜੁਗ ਚਾਰ ਵਰਨ ਚਾਰ ਵੇਦ ਚਾਰ ਬਾਣੀ ਚਾਰ ਖਾਣੀ ਆਪਣੇ ਵਿੱਚ ਛੁਪਾਇਂਦਾ, ਦੂਸਰ ਤੋਲੇ ਨਾ ਕੋਇ ਤੋਲ। ਅਗੰਮ ਅਗੰਮੜਾ ਸ਼ਬਦ ਨਗਾਰਾ ਏਕਾ ਢੋਲ ਵਜਾਇਂਦਾ, ਆਦਿ ਜੁਗਾਦੀ ਰੱਖੇ ਆਪਣੇ ਕੋਲ। ਚਾਰ ਯਾਰੀ ਚਾਰ ਕਹਾਰ ਚਾਰ ਚਾਰ ਮੂਲ ਚੁਕਾਏ ਮੁਕਾਇਂਦਾ। ਚਾਰ ਯਾਰੀ ਚਾਰ ਕਹਾਰ ਚਾਰ ਚਾਰ ਮੂਲ ਮੁਕਾਇਂਦਾ। ਲੱਖ 84 ਜੰਤ ਵਰੋਲ, ਪੰਚਮ ਪੰਚ ਮੁਖ ਸਲਾਹਿੰਦਾ। ਨਾਮ ਦੇਵੇ ਨਾਮ ਅਨਮੋਲ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਪੁਰਖ ਅਕਾਲ ਦੇਵੇ ਵਰ ਆਪਣੀ ਜੋਤ ਆਪੇ ਮੌਲ। ਦੇਵਨ ਹਾਰਾ ਵਰ ਕਰਤਾਰ, ਪੰਚ ਪਿਆਰੇ ਪੰਚ ਜਣਾਈਆ। 26 ਪੋਹ ਚੁੱਕੇ ਡਰ ਪੂਰਬ ਲਹਿਣਾ ਲੇਖੇ ਲਾਈਆ। ਆਪਣੀ ਕਿਰਪਾ ਦੇਵੇ ਕਰ ਗੁਰਮੁਖ ਰਤੀ ਰੰਗ ਰੰਗਾਈਆ। ਆਪਣੇ ਸਿੰਘਾਸਣ ਪੁਰਖ ਅਬਿਨਾਸ਼ਨ ਆਪੇ ਚੜ੍ਹ ਦੋ ਜਹਾਨਾਂ ਵੇਖ ਵਖਾਈਆ। ਗੁਰ ਸਿੱਖਾਂ ਲੜ ਲਏ ਫੜ, ਸ੍ਰਿਸ਼ਟ ਸਬਾਈ ਦਏ ਭੁਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸੱਚ ਵਿਹਾਰਾ ਇੱਕ ਸਮਝਾਈਆ। 26 ਪੋਹ ਵਿਹਾਰ ਕਰਾਉਣਾ, ਭੁੱਲ ਰਹੇ ਨਾ ਰਾਈਆ। ਪੰਜਾਂ ਪਿਆਰਿਆਂ ਹੁਕਮ ਸੁਣਾਉਣਾ, ਪੀਲੇ ਬਸਤਰ ਤਨ ਛੁਹਾਈਆ। ਕਮਰ ਕੱਸਾ ਇੱਕ ਕਰਾਉਣਾ, ਨੌ ਖੰਡ ਪ੍ਰਿਥਮੀ ਗੰਢ ਪਵਾਈਆ। ਗੁਰਸਿੱਖਾਂ ਰਤ ਬ੍ਰਹਮ ਮਤ ਏਕਾ ਤਤ ਆਪਣੇ ਮਸਤਕ ਲਾਉਣਾ, ਸੀਸ ਜਗਦੀਸ਼ ਵੱਡੀ ਵਡਿਆਈਆ। ਕਲਯੁਗ ਕੂੜ ਕੁਪੱਤ ਮਨਮੁਖਾਂ ਝੋਲੀ ਪਾਉਣਾ, ਚਾਰੋਂ ਕੁੰਟ ਕੁੰਟ ਦੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੇ ਆਪਣਾ ਸਗਨ ਆਪ ਮਨਾਈਆ। ਹਰ ਸਾਚੇ ਸਗਨ ਮਨਾਵਣਾ, ਥਿਤ ਵਾਰ ਨ ਕੋਏ ਵਿਚਾਰ। ਪੰਜਾਂ ਪਿਆਰਿਆਂ ਇੱਕ ਇੱਕ ਕਤਰਾ ਆਪਣਾ ਖੂਨ ਇੱਕ ਪਿਆਲੇ ਪਾਵਣਾ, ਦੂਜਾ ਦਰ ਨ ਕੋਏ ਸਹਾਰ। 9-10 ਵਕਤ ਸੁਹਾਵਣਾ, ਪੁਰਖ ਅਬਿਨਾਸ਼ੀ ਲਏ ਵਿਚਾਰ। ਹੱਸ ਹੱਸ ਆਪਣੇ ਮਸਤਕ ਲਾਵਣਾ, ਲਾਲ ਗੁਲਾਲਾ ਰੰਗ ਚੜੇ ਅਪਾਰ। ਕਲਯੁਗ ਜੀਵ ਖਾਕੀ ਖਾਕ ਮਿਲਾਵਣਾ, ਅਸਵ ਹੋ ਆਪ ਅਸਵਾਰ। ਗੁਰਸਿੱਖ ਤੇਰੀ ਰਤ ਏਕਾ ਤਤ ਸਾਚਾ ਖੰਡਾ ਹੱਥ ਚਮਕਾਵਣਾ, ਜਗਤ ਜੁਗ ਝੁੱਲੇ ਨਾ ਕੋਏ ਵਾਰ। ਤੇਰੀ ਪੱਤ ਆਪਣੇ ਸੀਸ ਰਖਾਵਣਾ, ਆਪੇ ਨਿਉ ਨਿਉ ਕਰੇ ਨਮਸਕਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਲਯੁਗ ਤੇਰੀ ਅੰਤਮ ਵਰ, ਪੂਰਬ ਲੇਖਾ ਰਿਹਾ ਵਿਚਾਰ। ਪੂਰਬ ਲੇਖਾ ਚੁੱਕਣਾ, ਪੁਰਖ ਅਕਾਲ ਚੁਕਾਏ। ਗੋਬਿੰਦ ਸੂਰਾ ਉੱਠਣਾ, ਆਪਣਾ ਲੇਖਾ ਆਪਣੇ ਲੇਖੇ ਲਏ ਲਗਾਏ। ਹਰ ਕਾ ਭਾਣਾ ਕਦੇ ਨਾ ਰੁਕਣਾ, ਨਾ ਕੋਈ ਮੇਟੇ ਮੇਟ ਮਿਟਾਏ। ਸਿੰਘ ਸ਼ੇਰ 994 ਚੌਕੜੀ ਜੁਗ ਦਾ ਭੁੱਖਾ, ਏਕਾ ਵਾਰ ਬੁੱਕਣਾ। ਕੋਟਨ ਕੋਟ ਬ੍ਰਹਮੰਡ ਆਪਣੇ ਮੁਖ ਵਿੱਚ ਪਾਏ।
ਨੌ ਖੰਡ ਪ੍ਰਿਥਮੀ ਸਤ ਦੀਪ ਸ਼ਾਹ ਸੁਲਤਾਨਾ, ਕਰ ਰਾਤੀ ਸੁੱਤਿਆਂ ਜਾ ਜਾ ਢੁਕਣਾ। ਗੁਰਮੁਖ ਜਾਨੀ ਨਾਲ ਰਲਾਏ, 999 ਧਰਤ ਮਾਤ ਆਪਣੀ ਗੋਦ ਸੁਹਾਏ ਕੁਖਣਾ। ਸੁਰਤ ਸੁਬਾਣੀ ਲਏ ਪਰਨਾਏ। ਗੁਰਸਿੱਖਾਂ ਭਾਰ ਆਪਣਾ ਆਪ ਚੁੱਕਣਾ, ਗੁਰਸਿੱਖਾਂ ਭਾਰ ਆਪ ਚੁੱਕਣਾ। ਗੁਰਸਿੱਖ ਹੌਲੇ ਭਾਰ ਰਖਾਏ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰੇ। nehaklank ਨਰ ਮਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਤਿਲਕ ਏਕਾ ਮਸਤਕ ਲਾਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।